जिस की खबर को गए बीमार मुर्दा हो गया, मर गया। जिसकी खबर को गए बीमार मुर्दा हो गया, मीठा शरबत देते ज़ाहिर कातिल हो गया। ਸਵਾਗਤ ਹੈ ਅੱਜ ਤੁਹਾਡਾ Astrologer Pamma Chahal ਤੇ। ਸੋ ਅੱਜ ਦਾ ਜਿਹੜਾ ਟੌਪਿਕ ਹੈਗਾ ਆ, ਅਸੀਂ ਦੇਖਾਂਗੇ ਕਿ ਬੰਦਾ ਕਿੰਨੇ ਤਰ੍ਹਾਂ ਦਾ ਅੰਨ੍ਹਾ ਹੁੰਦਾ ਆ। ਮਤਲਬ ਕਿ ਬੰਦਾ ਦੋ ਤਰ੍ਹਾਂ ਦਾ ਅੰਨ੍ਹਾ ਹੁੰਦਾ ਆ। ਨੰਬਰ ਇੱਕ आंखों का अंधा ਔਰ ਨੰਬਰ ਦੋ ਅਕਲ ਕਾ ਅੰਧਾ। ਖਾਨਾ ਨੰਬਰ ਦਸ ਦੇ ਵਿੱਚ ਜਦੋਂ ਚੰਦਰ ਆਵੇਗਾ, ਜੇ ਤਾਂ ਬੰਦੇ ਦੀ ਨਿਗਾਹ ਘੱਟ ਆ, ਫਿਰ ਤਾਂ ਕਹਿਣਾ ਅਸੀਂ ਯਾਰ ਇਹ ਬੰਦੇ ਦੀ ਜਿਹੜੀ ਨਿਗਾਹ ਆ ਘੱਟ ਆ, ਚਲੋ ਇਹਨੂੰ ਗ੍ਰਹਿ ਚਾਲ ਬਖਸ਼ ਦੇਵੇਗੀ। ਜੇ ਅਸੀਂ ਕੰਮ ਹੀ ਇਦਾਂ ਦਾ ਕਰਕੇ ਕੁਛ ਦੇਖ ਲਈਏ, ਕਹਿਣਾ ਇਸ ਬੰਦੇ ਦੀ ਮੱਤ ਮਾਰੀ ਗਈ, ਉਹ ਯਾਰ ਇਹਦਾ ਇਹਨੂੰ ਨਾ ਬੁਲਾ, ਇਹਦਾ ਦਿਮਾਗ ਦਾ ਖਾਨਾ ਖਰਾਬ ਆ, ਉਹ ਯਾਰ ਇਹਨੂੰ ਨਾ ਬੁਲਾ, ਇਹਨੂੰ ਅਕਲ ਨਹੀਂ ਹੈਗੀ ਬੋਲਣ ਦੀ। ਦੇਖਦੇ ਹਾਂ ਕਿਉਂ ਇਦਾਂ ਹੁੰਦੀ ਆ। ਜੋਤਿਸ਼ ਵਿਗਿਆਨ ਦੇ ਵਿੱਚ ਜਦੋਂ ਖਾਨਾ ਨੰਬਰ ਦਸ ਦੇ ਵਿੱਚ ਚੰਦਰਮਾ ਆਉਂਦਾ ਆ, ਜੇ ਤਾਂ ਸਾਡੀ ਅੱਖਾਂ ਦੀ ਥੋੜ੍ਹੀ ਜਿਹੀ ਨਿਗਾਹ ਘੱਟ ਆ, ਫਿਰ ਤਾਂ ਅਸੀਂ ਕਹਿ ਸਕਦੇ ਹਾਂ ਕਿ ਬੰਦੇ ਦੀ ਨਿਗਾਹ ਘੱਟ ਆ ਤੇ ਇਹ ਟੈਕਸ ਮਾਫ ਹੋ ਜਾਏਗਾ। ਜੇ ਨਿਗਾਹ ਸਹੀ ਆ, ਫਿਰ ਅਸੀਂ ਜਿਹੜਾ ਵੀ ਕੰਮ ਕਰਾਂਗੇ ਉਹ ਅਕਲ ਦੇ ਅੰਨ੍ਹਿਆਂ ਵਾਲਾ ਕਰਾਂਗੇ। ਕਿਉਂ? जिस की खबर को गए बीमार मुर्दा हो गया, मर गया। जिसकी खबर को गए बीमार मुर्दा हो गया, मीठा शरबत देते ज़ाहिर कातिल हो गया। ਇੱਕ ਪਾਣੀ ਦਾ ਗਲਾਸ ਆ, ਦੋ ਬੰਦੇ ਆ, ਇੱਕੋ ਹੀ ਪਾਣੀ ਦਾ ਗਲਾਸ ਆ, ਇੱਕ ਬੰਦੇ ਨੂੰ ਇੱਕ ਗਲਾਸ ਉਹੀ ਪਾਣੀ ਦਾ ਗਲਾਸ ਦਿੰਦਾ ਆ, ਬੰਦਾ ਬਿਮਾਰ ਹੋ ਜਾਂਦਾ ਆ। ਉਹੀ ਪਾਣੀ ਦਾ ਗਲਾਸ, ਸੇਮ ਉਹੀ ਪਾਣੀ, ਉਹੀ ਗਲਾਸ ਦੂਸਰੇ ਬੰਦੇ ਦੇ ਹੱਥੋਂ ਜਾਂਦਾ ਆ ਤੇ ਬਿਮਾਰ ਬੰਦਾ ਠੀਕ ਹੋ ਜਾਂਦਾ। ਸੋ ਦੋਸਤੋ, ਮਿੱਤਰੋ, ਦੇਸਾਂ ਵਿਦੇਸਾਂ ਦੇ ਵਿੱਚ ਵੱਸਦੇ ਮੇਰੇ ਵੀਰ ਅਜੀਜ਼ ਦਿਲ, ਮੈਂ ਜਿਹੜਾ ਵੀ ਗਿਆਨ ਇਸ ਵੀਡੀਓ ਰਾਹੀਂ ਤੁਹਾਨੂੰ ਦਿੰਦਾ, ਉਹਦੇ ਵਿੱਚ ਕੋਈ ਰੱਤੀ ਵੀ ਇੱਦਾਂ ਦਾ ਕੋਈ ਲਾਲਚ, ਕੋਈ ਇੱਦਾਂ ਦਾ ਵੈਰ, ਕੋਈ ਵਿਰੋਧ ਕੁਛ ਨਹੀਂ ਹੈਗਾ ਇੱਦਾਂ ਦਾ। ਅਸੀਂ ਗ੍ਰਹਿ ਚਾਲ ਨੂੰ ਮੰਨਦੇ ਹਾਂ, ਜੋ ਕੁਛ ਹੈ ਗ੍ਰਹਿ ਚਾਲ ਦੇ ਨਾਲ ਸਾਰਾ ਕੁਛ ਇਹ ਬੰਦੇ ਦਾ ਗ੍ਰਹਿ ਚਾਲ ਆ, ਜਿਹਦੇ ਨਾਲ ਇਹ ਬਦਲਿਆ ਜਾ ਸਕਦਾ ਆ, ਉਪਾਅ ਹੋ ਸਕਦਾ ਆ, ਇਹਦਾ ਕੁਛ ਹੱਲ ਹੋ ਸਕਦਾ ਆ। ਜਿਵੇਂ ਕਿ ਕਹਿ ਲਓ ਬੰਦੇ ਦੇ ਦਿਮਾਗੀ ਖਾਨੇ ਜਿਹੜੇ ਆ, ਬਤਾਲੀ ਪਾਰਟਸ ਵਿੱਚ ਬੰਦੇ ਦਾ ਦਿਮਾਗ ਵੰਡਿਆ ਹੋਇਆ ਹੈ।
ਯਾਨੀ ਕਿ ਬੰਦੇ ਦਾ ਜਿਹੜਾ ਸਿਰ ਆ ਨਾ, ਸਿਰ ਵਾਲਾ ਢਾਂਚਾ ਆ, ਆ ਜਿਹੜੀ ਚੀਜ਼ ਆ ਬੰਦੇ ਦੀ, ਜਿਹੜਾ ਬੁੱਧ ਗ੍ਰਹਿ ਆ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਗ੍ਰਹਿਾਂ ਦੇ ਵਿੱਚੋਂ ਬੁੱਧ ਗ੍ਰਹਿ ਦੀ ਮੇਨ ਮਹੱਤਤਾ ਆ। ਬੁੱਧ ਕੀ ਆ? ਬੁੱਧ ਆਕਾਸ਼ ਆ, ਬੁੱਧ ਦਾਇਰਾ ਆ। ਜੇ ਸਾਡੇ ਸਿਰ ਦੇ ਵਿੱਚ ਕੋਈ ਚੀਜ਼ਾਂ ਫਿੱਟ ਹੋਈਆਂ ਆ, ਕੋਈ ਨਰਵਸ ਫਿੱਟ ਹੋਈਆਂ ਆ, ਤੇ ਸਭ ਤੋਂ ਪਹਿਲਾਂ ਖੋਪੜੀ ਬਣੀ, ਸਭ ਤੋਂ ਪਹਿਲਾਂ ਆਕਾਸ਼ ਬਣਿਆ ਆ। ਆਕਾਸ਼ ਦੇ ਵਿੱਚੋਂ ਕੁਛ ਟੁਕੜੇ ਡਿੱਗ ਕੇ ਥੱਲੇ ਫਿਰ ਸ਼ੁੱਕਰ ਬਣਿਆ ਆ। ਇਹ ਜੋ ਵੀ ਹੈ, ਇਹ ਨੌ ਗ੍ਰਹਿਾਂ ਦੀ ਤੇ ਬਾਰਾਂ ਰਾਸ਼ੀਆਂ ਦੀ ਖੇਡ ਆ, ਜਿਹੜਾ ਕਿ ਬਾਰ੍ਹਵੇਂ ਖਾਨਾ ਨੰਬਰ ਚੰਦਰ ਦੇ ਵਿੱਚ ਬੰਦਾ ਤੜਫਦਾ ਆ, ਦਸਵੇਂ ਖਾਨੇ ਦੇ ਵਿੱਚ ਬੰਦਾ ਅਕਲ ਦੇ ਅੰਨ੍ਹਿਆਂ ਵਾਲਾ ਕੰਮ ਕਰ ਲੈਂਦਾ। ਮੰਨ ਲਓ ਕੋਈ ਕਿਸੇ ਦੇ ਨਾਲ ਲਵ ਮੈਰਿਜ ਕਰਾ ਲਈ, ਸੋਹਣੀ ਜਨਾਨੀ ਦੇਖ ਕੇ ਉਹਨੇ ਲਵ ਮੈਰਿਜ ਕਰਾ ਲਈ ਆ ਦਸਵੇਂ ਚੰਦਰ ਵਾਲੇ ਨੇ, ਤੇ ਜਦੋਂ ਬਾਅਦ 'ਚ ਬੱਚੇ ਹੁੰਦੇ ਆ ਜਾਂ ਕੋਈ ਪ੍ਰੋਬਲਮ ਪੈਂਦੀ ਆ, ਕਲੇਸ਼ ਪੈ ਜਾਂਦਾ ਆ, ਫਿਰ ਅਸੀਂ ਦੇਖਦੇ ਆ ਇੱਦਾਂ ਹੱਥ ਰੱਖ ਲੈਂਦੇ ਆ ਵੀ ਅਸੀਂ ਆਹ ਕਿਹੜਾ ਅਕਲ ਦੇ ਅੰਨ੍ਹਿਆਂ ਵਾਲਾ ਕੰਮ ਕਰ ਬੈਠੇ ਆ। ਕਿਉਂ? ਖਾਨਾ ਨੰਬਰ ਦਸ ਦੇ ਵਿੱਚ ਮੈਂ ਪਹਿਲਾਂ ਦੱਸ ਚੁੱਕਾ ਹਾਂ ਇਸ ਵੀਡੀਓ ਦੇ ਵਿੱਚ ਕਿ ਖਾਨਾ ਨੰਬਰ ਦਸ ਦੇ ਵਿੱਚ ਚੰਦਰਮਾ ਆ। ਅਸੀਂ ਅੱਖਾਂ ਦੇ ਅੰਨੇ ਤੇ ਹੈ ਨਹੀਂ, ਅਕਲ ਦੇ ਅੰਨ੍ਹਿਆਂ ਵਾਲੇ ਕੰਮ ਕਰ ਬੈਠਦੇ ਹਾਂ। ਬਾਅਦ ਵਿੱਚ ਦੇਖਦੇ ਹਾਂ ਸਾਡਾ ਡਿਵੋਰਸ ਹੋ ਜਵੇ, ਸਾਡੀ ਤੀਵੀਂ ਨਾਲ ਨਹੀਂ ਬਣਦੀ, ਸਾਡਾ ਬਾਹਰਲਾ ਕੰਮ ਬਣਾਇਆ, ਦੇਸਾਂ ਵਿਦੇਸਾਂ ਪ੍ਰਦੇਸਾਂ ਦਾ ਕੰਮ ਬਣਾਇਆ ਆ, ਅਸੀਂ ਸਾਰਾ ਇੱਕ ਉਜਾੜਾ ਹੋ ਕੇ ਅਸੀਂ ਐਨ ਬਰਬਾਦ ਹੋ ਕੇ ਬੈਠਦੇ ਹਾਂ। ਕਿਉਂਕਿ ਤੁਹਾਡਾ ਵੀਰ ਤਜਰਬਾ ਬਥੇਰਾ ਆ, ਛੱਤੀ ਸੈਂਤੀ ਸਾਲ ਦਾ ਤਜਰਬਾ ਹੋ ਗਿਆ। ਮੈਂ ਚਾਹੁੰਦਾ ਆ ਜੋ ਠੱਗੀ ਤੂਫਾਨ, ਜੋ ਅੱਜ ਕੱਲ੍ਹ ਮਾਹੌਲ ਆ, ਜੋ ਅੱਜ ਕੱਲ੍ਹ ਝਾੜ ਫੂਕ ਧਾਗਾ ਤਵੀਤ ਐਵੇਂ ਸਿਰ ਸੁਆਹ ਪਾਈ ਜਾਂਦੇ ਲੋਕਾਂ ਦੀ, ਇਸ ਕਰਕੇ ਤੁਹਾਡਾ ਵੀਰ ਇਹ ਵੀਡੀਓ ਰਾਹੀਂ ਲੋਕਾਂ ਨੂੰ ਗਿਆਨ ਦੇਣਾ ਚਾਹੁੰਦਾ ਆ ਕਿ ਅਕਲ ਦੇ ਅੰਨ੍ਹਿਆਂ ਵਾਲੇ ਕੰਮ ਨਹੀਂ ਕਰਨੇ, ਅੱਖਾਂ ਦੇ ਅੰਨ੍ਹਿਆਂ ਵਾਲੇ ਨਹੀਂ ਕਰਨੇ, ਬਿਲਕੁਲ ਸਹੀ ਚੰਦਰਮਾ ਵਾਲੇ ਕੰਮ ਕਰਨੇ। ਕਿਉਂਕਿ ਚੰਦਰਮਾ ਹਾਰਟ ਦਾ ਮਾਲਕ ਵੀ ਆ, ਚੰਦਰਮਾ ਦਿਮਾਗ ਦਾ ਮਾਲਕ ਵੀ ਆ। ਜੇ ਅਕਲ ਦੇ ਅੰਨ੍ਹਿਆਂ ਵਾਲੇ ਕੰਮ ਕਰਾਂਗੇ ਅਸੀਂ ਤੇ ਹਾਰਟ ਦਾ ਮਾਲਕ ਚੰਦਰਮਾ ਆ, ਤੇ ਚੰਦਰਮਾ ਹਾਰਟ ਆ ਤੇ ਹਾਰਟ ਅਟੈਕ ਵੀ ਹੋ ਸਕਦਾ ਆ, ਤੇ ਚੰਦਰਮਾ ਜਿਹੜਾ ਦਿਮਾਗ ਆ ਤੇ ਬ੍ਰੇਨ ਸਟ੍ਰੋਕ ਵੀ ਹੋ ਸਕਦਾ ਆ। ਇਸ ਕਰਕੇ ਅਸੀਂ ਚੰਦਰਮਾ ਨੂੰ ਸ਼ੁੱਧ ਕਰਨ ਵਾਲੇ ਜਿਹੜੇ ਉਪਾਅ ਵਗੈਰਾ ਕਰਾਂਗੇ, ਅਗਲੀ ਵੀਡੀਓ ਵਿੱਚ ਅਸੀਂ ਸਾਰਾ ਕੁਝ ਦੱਸਾਂਗੇ। ਸੋ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਨਮਸਕਾਰ।